ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਤੇ ਬਾਸਮਤੀ ਤੇ ਹੋਣ ਵਾਲੀ B L B, ਜਿਹਨੂੰ ਕਿ ਆਪਾਂ bacterial leaf blight ਬਿਮਾਰੀ ਦੇ ਨਾਮ ਨਾਲ ਜਾਣਦੇ ਹਾਂ। ਇਹ ਆਪਣੇ ਝੋਨੇ ਦੀ ਕਿਸ ਵੈਰਾਈਟੀ ਤੇ, ਕਿਹੜੀ ਕਿਹੜੀ ਵੈਰਾਈਟੀ ਤੇ ਬਿਮਾਰੀ ਆ ਸਕਦੀ ਏ ਤੇ ਇਸ ਨੂੰ ਆਪਾਂ ਕਿਸ ਤਰੀਕੇ ਨਾਲ ਕੰਟਰੋਲ ਕਰਨਾ। ਜਿਵੇਂ ਕਿ ਹੁਣ ਆਪਾਂ ਝੋਨੇ ਤੇ ਬਾਸਮਤੀਆਂ ਤੇ ਸਪਰੇਹਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ ਕਿ ਕਿਹੜੀ ਇੱਕ ਸਪਰੇਅ ਜਿਹੜੀ ਕਿ ਆਪਾਂ ਇਹਦੇ ਨਾਲ ਐਡ ਕਰ ਦਈਏ, ਇਹ ਆਪਣੀ ਜਿਹੜੀ ਬਿਮਾਰੀ ਖੇਤ ਵਿੱਚ ਆਵੇ ਹੀ ਨਾ। ਕਿਉਂਕਿ ਕਿਸਾਨ ਵੀਰੋ, ਜੇਕਰ ਇਹ ਬਿਮਾਰੀ ਆਪਣੇ ਝੋਨੇ ਦੀ ਗੋਹ ਸਮੇਂ ਆ ਜਾਂਦੀ ਹੈ ਤਾਂ ਜਿਹੜੀ ਆਪਣੇ ਝੋਨੇ ਦਾ ਜਾਂ ਬਾਸਮਤੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਜਿਹੜਾ ਵੀ ਆਪਣਾ ਫਲੈਗ ਲੀਫ ਹੁੰਦਾ, ਜਿਹੜੀ ਕਿ ਉਸਨੇ ਖੁਰਾਕ ਬਣਾਉਣੀ ਹੁੰਦੀ, ਉਹ ਜਿਹੜਾ ਪੱਤਾ ਆਪਣਾ ਬਿਮਾਰੀ ਆਉਣ ਦੇ ਕਾਰਨ ਜਿਹੜੀ ਉਹ ਖੁਰਾਕ ਵਧੀਆ ਤਰੀਕੇ ਨਾਲ ਜਾਂ ਪੂਰੀ ਤਰੀਕੇ ਨਾਲ ਨਹੀਂ ਬਣਾਉਂਦਾ ਤੇ ਜਿਸ ਦੇ ਕਰਕੇ ਆਪਣਾ ਜਿਹੜਾ ਝਾੜ ਆਪਣਾ ਕਾਫੀ ਘੱਟ ਜਾਂਦਾ। ਤੇ ਇਹ ਕਿਹੜੀ ਕਿਹੜੀ ਵੈਰਾਈਟੀ ਤੇ ਬਿਮਾਰੀ ਆ ਸਕਦੀ ਹੈ, ਕਿਸ ਤਰੀਕੇ ਨਾਲ ਆਪਾਂ ਇਸ ਨੂੰ ਕੰਟਰੋਲ ਕਰਨਾ, ਅੱਜ ਦੀ ਵੀਡੀਓ ਦੇ ਵਿੱਚ ਆਪ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਕਿ ਇਹ ਬਿਮਾਰੀ ਆਉਣ ਦੇ ਕਾਰਨ ਕੀ ਨੇ? ਜੇਕਰ ਆਪਾਂ ਖੇਤ ਦੇ ਵਿੱਚ ਜ਼ਿਆਦਾ ਯੂਰੀਆ ਖਾਦ ਪਾਉਣੇ ਆ ਜਾਂ ਆਪਣੇ ਪਿਛਲੇ ਸਾਲ ਉਸ ਵੈਰਾਈਟੀ ਦੇ ਵਿੱਚ ਬਿਮਾਰੀ ਆਈ ਤਾਂ ਉਹ ਆਪਾਂ ਬੀਜ ਰੱਖਿਆ ਹੋਇਆ, ਉਸ ਇਸ ਸਾਲ ਵੀ ਬਿਮਾਰੀ ਆ ਸਕਦੀ ਏ, ਜਾਂ ਜ਼ਿਆਦਾ ਮੀਂਹ ਪੈਣ ਦੇ ਕਾਰਨ ਜਦੋਂ ਆਪਣੇ ਹਵਾ ਦੇ ਵਿੱਚ ਜ਼ਿਆਦਾ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਏ, ਹੁੰਮਸ ਭਰਿਆ ਜਿਹੜਾ ਮਾਹੌਲ ਬਣਦਾ, ਉਦੋਂ ਬਿਮਾਰੀ ਜ਼ਿਆਦਾ ਆਉਂਦੀ ਹੈ। ਜ਼ਿਆਦਾ ਖੇਤ ਵਿੱਚ ਜੇਕਰ ਆਪਾਂ ਪਾਣੀ ਖੜ੍ਹਾ ਰੱਖਦੇ ਹਾਂ, ਉਹਦੇ ਨਾਲ ਵੀ ਜਿਹੜੀ ਬਿਮਾਰੀ ਜ਼ਿਆਦਾ ਆਉਂਦੀ। ਅਤੇ ਜੇ ਬਾਕੀ ਜੇਕਰ ਆਪਣੇ ਆਸੇ ਪਾਸੇ ਕਿਸੇ ਖੇਤ ਦੇ ਵਿੱਚ ਬਿਮਾਰੀ ਆ ਚੁੱਕੀ ਏ, ਉਦੋਂ ਜਦੋਂ ਹਵਾ ਚੱਲਦੀ ਉਸ ਨਾਲ ਵੀ ਬਿਮਾਰੀ ਆਪਣੇ ਖੇਤ ਵਿੱਚ ਆ ਸਕਦੀ ਹੈ। ਅਤੇ ਇਹਦੀ ਜਿਹੜੀ ਪਹਿਚਾਣ ਹੈ, ਆਪਣਾ ਜਿਹੜਾ ਪੱਤਾ ਹੈ, ਇਹਦੇ ਜਿਹੜੇ ਕਿਨਾਰਿਆਂ ਦੇ ਸਾਈਡਾਂ ਤੋਂ ਜਿਹੜੀਆਂ ਹਰੀਆਂ ਪੀਲੀਆਂ ਜਿਹੜੀਆਂ ਧਾਰੀਆਂ ਜਿਹੀਆਂ ਕਿਨਾਰੇ ਨਾਲ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਾਅਦ ਵਿੱਚ ਜਿਹੜੀਆਂ ਧਾਰੀਆਂ ਨੇ ਇਹ ਚੌੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਕਾਰਨ ਜਿਹੜਾ ਆਪਣਾ ਪੱਤਾ ਸਾਰਾ ਸੁੱਕ ਜਾਂਦਾ ਅਤੇ ਉੱਪਰੋਂ ਪੱਤਾ ਜਿਹੜਾ ਨੋਕਾਂ ਵਾਲੇ ਪਾਸੋਂ ਮੁੜਨਾ ਸ਼ੁਰੂ ਹੋ ਜਾਂਦਾ ਅਤੇ ਜੇ ਪੱਤਾ ਜਿਹੜਾ ਗੋਲ ਹੋਣਾ ਸ਼ੁਰੂ ਹੋ ਜਾਂਦਾ। ਬਾਅਦ ਵਿੱਚ ਜਿਹੜਾ ਸਾਰਾ ਪੱਤਾ ਆਪਣਾ ਸੁੱਕ ਜਾਂਦਾ। ਜਦੋਂ ਆਪਣਾ ਪੱਤਾ ਸੁੱਕ ਗਿਆ, ਫਲੈਗ ਲੀਫ ਸੁੱਕਣਾ ਸ਼ੁਰੂ ਹੋ ਜਾਂਦਾ, ਤੇ ਫਿਰ ਆਪਣੇ ਝਾੜ 'ਤੇ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ। ਅਤੇ ਇਹਦੀ ਇੱਕ ਪਹਿਚਾਣ ਹੋਰ, ਜਦੋਂ ਆਪਾਂ ਸਵੇਰੇ ਦੇਖਦੇ ਹਾਂ ਆਪਣੇ ਪੱਤਿਆਂ 'ਤੇ ਦੁਧੀਆ ਜਿਹਾ, ਆਪਾਂ ਕਹਿ ਸਕਦੇ ਹਾਂ ਹਲਕੇ ਦੁਧੀਆ ਜਿਹੇ ਰੰਗ ਦੀਆਂ ਜਿਹੜੀਆਂ ਆਪਣੀਆਂ ਬੂੰਦਾਂ ਨਜ਼ਰ ਆਉਂਦੀਆਂ ਨੇ, ਇਹ ਵੀ ਇੱਕ ਆਪਣੀ ਬਿਮਾਰੀ ਦਾ ਆਪਣਾ ਲੱਛਣ ਹੈਗਾ। ਅਤੇ ਇਹ ਆਪਣੀ ਕਿਹੜੀ ਕਿਹੜੀ ਵੈਰਾਈਟੀ ਦੀ ਬਿਮਾਰੀ ਆਉਂਦੀ ਏ? ਇਹ ਆਪਣੀ ਜ਼ਿਆਦਾ ਬਿਮਾਰੀ ਜਿਵੇਂ ਚੌਦਾਂ ਸੌ ਇੱਕ ਮੁੱਛਲ 'ਤੇ, ਫੂਸਾ ਚੁਤਾਲੀ 'ਤੇ, ਪੰਦਰਾਂ ਸੌ ਨੌ 'ਤੇ, ਗਿਆਰਾਂ ਸੌ ਇੱਕੀ 'ਤੇ ਬਾਸਮਤੀ ਦੇ, ਅਤੇ ਜਿਵੇਂ ਕਿ ਪਿਛਲੇ ਸਾਲ ਦੇਖਿਆ ਗਿਆ ਕਿ ਅਠਾਰਾਂ ਸੰਤਾਲੀ 'ਤੇ ਵੀ ਆਪਾਂ ਨੇ ਥੋੜ੍ਹੀ ਬਹੁਤ ਜਿਹੜੀ ਬਿਮਾਰੀ ਆਈ ਸੀ। ਅਤੇ ਬਾਕੀ ਪੀ ਇੱਕ ਸੌ ਚੌਦਾਂ ਵੈਰਾਈਟੀ 'ਤੇ, ਇੱਕ ਸੌ ਛੱਬੀ ਵੈਰਾਈਟੀ 'ਤੇ, ਪੀ ਬੀ ਵਨ 'ਤੇ, ਸੋਲਾਂ ਬਾਨਵੇਂ 'ਤੇ, ਅਤੇ ਹੋ ਸਕਦਾ ਕਿ ਇਸ ਸਾਲ ਜਿਹੜੀ ਆਪਣੀ ਪੀ ਇੱਕ ਸੌ ਬੱਤੀ ਵੈਰਾਈਟੀ 'ਤੇ ਵੀ ਬਿਮਾਰੀ ਆ ਸਕਦੀ ਹੈ। ਅਤੇ ਇਸ ਤੋਂ ਇਲਾਵਾ ਜਿਹੜੀ ਆਪਣੀ ਸੁਪਰੀਮ ਇੱਕ ਸੌ ਦਸ ਵੈਰਾਈਟੀ 'ਤੇ, ਯਾਨੀ ਕਿ ਪਿਛਲੇ ਇੱਕ ਦੋ ਸਾਲ ਤੋਂ ਦੇਖ ਰਹੇ ਹਾਂ ਕਿ ਇਸ ਬਿਮਾਰੀ ਦੇ ਵੀ ਕਿਸੇ ਕਿਸੇ ਖੇਤ ਦੇ ਵਿੱਚ ਲੱਛਣ ਆਉਣੇ ਦਿਖਾਈ ਦੇਣੇ ਸ਼ੁਰੂ ਹੋ ਚੁੱਕੇ ਨੇ।
ਤੇ ਇਸ ਦੀ ਆਪਾਂ ਰੋਕਥਾਮ ਕਿਵੇਂ ਕਰਨੀ ਹੈ? ਸਭ ਤੋਂ ਪਹਿਲਾਂ ਜੇਕਰ ਆਪਣੇ ਖੇਤ ਦੇ ਵਿੱਚ ਬਿਮਾਰੀ ਆ ਚੁੱਕੀ ਹੈ, ਝੋਨਾ ਤੁਹਾਡਾ ਗੋਭ ਦੇ ਵਿੱਚ ਹੈ, ਤਾਂ ਤੁਸੀਂ ਕੀ ਕਰਨਾ ਹੈ? ਦੋ ਸੌ ਗ੍ਰਾਮ ਹਾਈਡਰੋਕਸਾਈਡ, ਜਿਹਨੂੰ ਆਪਾਂ ਕੋਸਾਈਡ ਦੋ ਹਜ਼ਾਰ ਦੇ ਨਾਮ ਤੇ ਨਾਲ ਜਾਣਦੇ ਹਾਂ, ਇਹ ਆਪਾਂ ਦੋ ਸੌ ਗ੍ਰਾਮ ਦੋ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਸਪਰੇਅ ਕਰਕੇ ਇਸ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਜਾਂ ਤੁਸੀਂ ਕਾਪਰ ਆਕਸੀਕਲੋਰਾਈਡ, ਜਿਹੜਾ ਕਿ ਆਪਣਾ ਬਲਾਈਟੌਕਸ ਦੇ ਨਾਮ ਤੇ ਆਉਂਦਾ ਹੈ, ਪਲੱਸ ਸਟ੍ਰੈਪਟੋਮਾਈਸਿਨ, ਯਾਨੀ ਕਿ ਸਟ੍ਰੈਪਟੋਸਾਈਕਲਿਨ ਦੀਆਂ ਜਿਹੜੀਆਂ ਪੁੜੀਆਂ ਹੁੰਦੀਆਂ, ਯਾਨੀ ਕਿ ਛੇ ਗ੍ਰਾਮ ਦੀ ਇੱਕ ਪੁੜੀ ਹੁੰਦੀ ਹੈ, ਇਹ ਆਪਾਂ ਜੇਕਰ ਮਿਕਸ ਕਰਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਇਸ ਦੀ ਆਪਾਂ ਜਿਹੜਾ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹਾਂ। ਇਹ ਜਿਹੜੀ ਸਪਰੇਹਾਂ ਨੇ ਆਪਾਂ ਨਿਸਾਰੇ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਮੁੰਜਰਾਂ ਨਿਕਲਣ ਤੋਂ ਪਹਿਲਾਂ ਪਹਿਲਾਂ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜੇ ਤੁਹਾਡੇ ਕਿਸਾਨ ਵੀਰੋ ਤੁਹਾਡੇ ਤੁਸੀਂ ਵੈਰਾਈਟੀ ਲਗਾਈ, ਜਿਵੇਂ ਚੌਦਾਂ ਸੌ ਇੱਕ ਮੁੱਛਲ ਲਗਾਈ ਹੈ ਜਾਂ ਆਪਾਂ ਸੁਪਰੀਮ ਇੱਕ ਸੌ ਦਸ ਜਾਂ ਫੂਸਾ ਚੁਤਾਲੀ, ਯਾਨੀ ਕਿ ਵੀ ਇਸ ਵੈਰਾਈਟੀ ਦੇ ਵਿੱਚ ਇਹ ਬਿਮਾਰੀ ਆਪਣੇ ਆ ਸਕਦੀ, ਉਸ ਨੂੰ ਆਪਾਂ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਕਿਹੜੇ ਉੱਲੀਨਾਸ਼ਕ ਸਪਰੇਅ ਆਪਾਂ ਕਰਕੇ ਇਸ ਨੂੰ ਕੰਟਰੋਲ ਕਰ ਸਕਦੇ ਹਾਂ। ਇਸ ਵਾਸਤੇ ਕਿਸਾਨ ਵੀਰੋ, ਜਿਵੇਂ ਆਪਾਂ ਹੁਣ ਸਪਰੇਹਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਵਿੱਚ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ, ਇਹਦੇ ਨਾਲ ਆਪਾਂ ਬਾਰਾਂ ਗ੍ਰਾਮ ਤੋਂ ਲੈ ਕੇ ਅਠਾਰਾਂ ਗ੍ਰਾਮ ਤੱਕ ਸਟ੍ਰੈਪ ਸਟ੍ਰੈਪਟੋਮਾਈਸਿਨ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ, ਜਿਹੜੀ ਆਪਾਂ ਬਾਰਾਂ ਤੋਂ ਅਠਾਰਾਂ ਗ੍ਰਾਮ, ਯਾਨੀ ਕਿ ਜੇਕਰ ਆਪਾਂ ਸੌ ਇੱਕ ਸੌ ਵੀਹ ਲੀਟਰ ਪਾਣੀ ਲਗਾਉਂਦੇ ਹਾਂ ਤਾਂ ਆਪਾਂ ਦੋ ਪੁੜੀਆਂ ਆਪਾਂ ਪਾ ਸਕਦੇ ਹਾਂ, ਯਾਨੀ ਕਿ ਬਾਰਾਂ ਗ੍ਰਾਮ ਆਪਾਂ ਡੋਜ਼ ਪਾਉਣੀ। ਜੇ ਆਪਾਂ ਡੇਢ ਸੌ ਲੀਟਰ ਪਾਣੀ ਲਾ ਰਹੇ ਹਾਂ ਤਾਂ ਆਪਾਂ ਤਿੰਨ ਪੁੜੀਆਂ ਤੱਕ ਇਹ ਜਿਹੜੀ ਇਹਦੀ ਆਪਾਂ ਡੋਜ਼ ਪਾ ਸਕਦੇ ਹਾਂ। ਤੇ ਜਿਹੜੀਆਂ ਆਪਣੀਆਂ ਸਟ੍ਰੈਪਟੋਸਾਈਕਲਿਨ ਦੇ ਵਿੱਚ ਜੇ technical streptomycin sulphate plus tetracycline hydrochloride, ਤੇ ਇਹ ਆਪਣੇ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਇਸ ਦੀ ਆਪਾਂ ਸਪਰੇਅ ਕਰਨੀ ਹੈ। ਇਹ ਜਿਹੜੀ ਸਪਰੇਅ ਆਪਾਂ ਕਿਸਾਨ ਨੂੰ ਉੱਲੀਨਾਸ਼ਕ ਦੇ ਨਾਲ ਮਿਕਸ ਕਰਕੇ ਕਰਨੀ ਹੈ, ਤਾਂ ਹੀ ਇਸ ਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲ ਸਕਦਾ। ਓਨਾ ਰਿਜ਼ਲਟ ਇਸ ਪੁੜੀਆਂ ਦਾ ਇਕੱਲਾ ਸਪਰੇਅ ਕਰਨ ਦਾ ਨਹੀਂ ਹੁੰਦਾ, ਜਿੰਨਾ ਕਿ ਆਪਣਾ ਜੇਕਰ ਕਿਸੇ ਉੱਲੀਨਾਸ਼ਕ ਦੇ ਨਾਲ ਆਪਾਂ ਸਪਰੇਅ ਕਰਨੀ ਹੈ। ਜਿਵੇਂ ਆਪਾਂ ਹੁਣ ਸਪਰੇਹਾਂ ਬਹੁਤ ਸਮੇਂ ਆਪਾਂ ਕਰਦੀਆਂ ਨੇ ਝੋਨਿਆਂ ਤੇ, ਇਹ ਆਪਾਂ ਜੇਕਰ ਪੁੜੀਆਂ ਨਾਲ ਮਿਕਸ ਕਰਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਤੇ ਇਸ ਤੋਂ ਅੱਗੇ ਆਉਂਦਾ ਜੀ, ਜਿਵੇਂ ਕਿ ਹੁਣ ਜਿਹੜੀਆਂ ਬਾਸਮਤੀਆਂ ਵੈਰਾਈਟੀਆਂ ਨੇ, ਇਸ ਤੇ ਆਪਾਂ ਨੂੰ ਵਧੀਆ ਇਨਸੈਕਟੀਸਾਈਡ, ਵਧੀਆ ਜਿਹੜੇ ਕਿ ਉੱਲੀਨਾਸ਼ਕ ਸਪਰੇਹਾਂ ਹੀ ਕਰਨੀਆਂ ਚਾਹੀਦੀਆਂ ਨੇ ਝੋਨੇ ਦੇ ਮੁਕਾਬਲੇ, ਕਿਉਂਕਿ ਝੋਨੇ ਤੇ ਜਿਵੇਂ ਆਪਣੇ ਸੁਪਰੀਮ ਇੱਕ ਸੌ ਦਸ ਹੈ ਜਾਂ ਫੂਸਾ ਚੁਤਾਲੀ, ਤੇ ਆਪਾਂ ਇਹ ਟੈਕਨੀਕਲ ਵੀ ਵਰਤ ਸਕਦੇ ਹਾਂ ਸਟ੍ਰੈਪਟੋਮਾਈਸਿਨ ਵਾਲਾ, ਯਾਨੀ ਕਿ ਪੁੜੀਆਂ ਆਪਾਂ ਪਾ ਸਕਦੇ ਹਾਂ। ਜੇ ਤੁਸੀਂ ਇਸ ਤੋਂ ਇਲਾਵਾ ਵੀ ਸਪਰੇਅ ਕਰਨਾ ਚਾਹੁੰਦੇ ਹੋ, ਜਿਹੜੇ ਕਿ ਉੱਲੀਨਾਸ਼ਕ ਦੇ ਨਾਲ ਆਪਾਂ ਮਿਕਸ ਕਰ ਸਕਦੇ ਹਾਂ, ਉਹ ਹੈਗਾ ਜੀ ਆਪਣਾ ਕਸੂਗਾਮਾਈਸਿਨ। ਇਹਦੀ ਡੋਜ਼ ਆਪਾਂ ਤਿੰਨ ਸੌ ਤੋਂ ਲੈ ਕੇ ਚਾਰ ਸੌ ਐਮ ਐਲ, ਕੋਸ਼ਿਸ਼ ਕਰੋ ਕਿ ਤੁਸੀਂ ਚਾਰ ਸੌ ਐਮ ਐਲ ਡੋਜ਼ ਪਾਓ, ਜਿਹੜੀ ਕਿ ਆਪਣੀ ਜਿਵੇਂ ਚੌਦਾਂ ਸੌ ਇੱਕ ਮੁੱਛਲ ਵੈਰਾਈਟੀ ਜਾਂ ਫੂਸਾ ਚੁਤਾਲੀ ਵੈਰਾਈਟੀ ਹੈ, ਚਾਰ ਸੌ ਐਮ ਐਲ ਆਪਾਂ ਪ੍ਰਤੀ ਕਿੱਲੇ ਦੀ ਆਪਾਂ ਡੋਜ਼ ਲੈਣੀ ਹੈ। ਤੇ ਇਹਨੂੰ ਵੀ ਆਪਾਂ ਕਿਸਾਨ ਵੀਰੋ ਆਪਾਂ ਉੱਲੀਨਾਸ਼ਕ ਦੇ ਨਾਲ ਮਿਕਸ ਕਰ ਸਕਦੇ ਹਾਂ, ਯਾਨੀ ਕਿ ਜਿਵੇਂ ਹੁਣ ਆਪਾਂ ਸਪਰੇਅ ਕਰਨੀ ਹੈ, ਇਹਦੇ ਨਾਲ ਆਪਾਂ ਮਿਕਸ ਕਰਕੇ ਆਪਾਂ ਸਪਰੇਹਾਂ ਕਰ ਸਕਦੇ ਹਾਂ। ਬਾਕੀ ਜਿਹੜੇ ਘੋਲ ਆਪਾਂ ਅਲੱਗ-ਅਲੱਗ ਬਣਾਉਣੇ ਨੇ। ਤੇ ਜੇਕਰ ਆਪਾਂ ਵੈਸੇ ਡੋਜ਼ ਦੀ ਗੱਲ ਕਰੀਏ ਤਾਂ ਦੋ ਐਮ ਐਲ ਪ੍ਰਤੀ ਲੀਟਰ ਇਸ ਦੀ ਡੋਜ਼ ਹੈ। ਅੱਗੋਂ ਤੁਸੀਂ ਜਿੰਨਾ ਤੁਸੀਂ ਪਾਣੀ ਲਾ ਰਹੇ ਹੋ, ਉਸ ਹਿਸਾਬ ਨਾਲ ਤੁਸੀਂ ਇਹਦੀ ਡੋਜ਼ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਕਸੂਗਾਮਾਈਸਿਨ ਜਾਂ ਵੈਲਡਾਮਾਈਸਿਨ ਵੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ। ਜੇਕਰ ਆਪਾਂ ਲੇਟੈਸਟ ਦੇਖੀਏ ਤਾਂ ਜਿਹੜਾ ਕਸੂਗਾਮਾਈਸਿਨ ਦਾ ਜਿਹੜਾ ਜ਼ਿਆਦਾ ਰਿਜ਼ਲਟ ਦੇਖਣ ਨੂੰ ਆਪਾਂ ਨੂੰ ਮਿਲਦਾ। ਤੇ ਇਸ ਤੋਂ ਅੱਗੇ ਆਉਂਦਾ ਜੀ ਆਪਣਾ ਆਜੂਕੀ ਨਾਮ ਦੇ ਯਾਨੀ ਕਿ ਪ੍ਰੋਡਕਟ ਆਉਂਦਾ, ਉੱਲੀਨਾਸ਼ਕ ਆਉਂਦਾ, ਜਿਹਦੇ ਵਿੱਚ ਆਪਣਾ ਥਾਈਫਲੂਜਾਮਾਈਡ ਪਲੱਸ ਕਸੂਗਾਮਾਈਸਿਨ, ਯਾਨੀ ਕਿ ਆਪਾਂ ਨੂੰ ਇਸ ਤੋਂ ਇਲਾਵਾ ਹੋਰ ਆਪਾਂ ਨੂੰ ਜਿਹੜੇ ਕਸੂਗਾਮਾਈਸਿਨ ਪਾਉਣ ਦੀ ਜਾਣੀ ਕਿ ਜ਼ਰੂਰਤ ਨਹੀਂ ਇਹਦੀ। ਦੋਨਾਂ ਇਹਨਾਂ ਦੇ ਵਿੱਚ ਹੀ ਜਾਣੀ ਕਿ ਦੋਨੋਂ ਟੈਕਨੀਕਲ ਪਾਏ ਗਏ ਨੇ, ਜਿਹੜਾ ਕਿ ਆਪਣੇ ਸ਼ੀਤ ਬਲਾਈਟ ਤੇ, ਜਿਹੜਾ ਆਪਣਾ ਥਾਈਫਰੋਜਾ ਮਾਈਟ ਹੈ, ਸ਼ੀਤ ਬਲਾਈਟ ਤੇ ਵੀ ਕੰਟਰੋਲ ਕਰਦਾ ਤੇ ਇਸ ਦੇ ਨਾਲ ਜਿਹੜੇ ਆਪਣੇ B L B ਨੂੰ ਵੀ ਕੰਟਰੋਲ ਕਰੇਗਾ। ਯਾਨੀ ਕਿ ਦੋਨੋਂ ਟੈਕਨੀਕਲ ਦੇ ਵਿੱਚ ਪਾਏ ਗਏ ਨੇ। ਅਜੂਕੀ ਨਾਮ ਤੇ ਜਿਹੜਾ ਟੈਕਨੀਕਲ ਆਉਂਦਾ, ਆਪਣਾ ਪ੍ਰੋਡਕਟ ਉੱਲੀ ਉੱਲੀਨਾਸ਼ਕ ਆਉਂਦਾ, ਇਹ ਵੀ ਆਪਾਂ ਵਰਤ ਸਕਦੇ ਹਾਂ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਆਪਾਂ ਅੱਗੇ ਆਉਂਦਾ ਜੀ ਇਹ ਆਈ ਪੀ ਐਲ ਦਾ ਬੈਕਟੀ ਬੈਕਟਾ ਵਾਈਪ, ਯਾਨੀ ਕਿ ਸੱਤ ਸੌ ਐਮ ਐਲ ਤੋਂ ਲੈ ਕੇ ਇੱਕ ਲੀਟਰ ਤੱਕ ਆਪਾਂ ਇਸ ਦੀ ਆਪਾਂ ਡੋਜ਼ ਆਪਾਂ ਪਾ ਸਕਦੇ ਹਾਂ। ਤੇ ਕੁਝ ਕਿਸਾਨ ਵੀਰ ਇਸ ਦੇ ਨਾਲ ਜਾਣੀ ਕਿ ਤਿੰਨ ਚਾਰ ਸੌ ਗ੍ਰਾਮ ਜਿਹੜਾ ਆਪਾਂ ਗੁੜ ਦੀ ਵੀ ਜੇਕਰ ਘੋਲ ਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਉਸ ਦਾ ਵੀ ਚੰਗਾ ਰਿਜ਼ਲਟ ਹੈ। ਤੇ ਇਹ ਜਾਣੀ ਕਿ ਜੇ ਤੁਹਾਡੇ ਖੇਤਾਂ ਦੇ ਵਿੱਚ ਬਿਮਾਰੀ ਆ ਚੁੱਕੀ ਹੈ ਤਾਂ ਤੁਸੀਂ ਕਾਪਰ ਬੇਸਡ ਜਿਹੜੀਆਂ ਸਪਰੇਆਂ ਕਰ ਸਕਦੇ ਹੋ। ਬਾਕੀ ਜਿਹੜੀਆਂ ਕਾਪਰ ਬੇਸਡ ਸਪਰੇਹਾਂ ਆਪਾਂ ਨਿਸਾਰੇ ਤੋਂ ਪਹਿਲਾਂ ਪਹਿਲਾਂ ਕਰਦੀਆਂ ਨੇ। ਤੇ ਉਸ ਤੋਂ ਇਲਾਵਾ ਜੇ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਤੁਸੀਂ ਵੈਰਾਈਟੀ ਲਗਾਈ ਇਸ ਤੇ ਬਿਮਾਰੀ ਆ ਸਕਦੀ ਹੈ ਜਾਂ ਥੋੜ੍ਹੇ ਬਹੁਤੇ ਜਿਹੜੇ ਸਿੰਪਟਮ ਆ ਚੁੱਕੇ ਨੇ, ਤਾਂ ਤੁਸੀਂ ਇਹ ਬਿਮਾਰੀ ਨੂੰ ਕੰਟਰੋਲ ਕਰਨ ਵਾਸਤੇ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਜਾਂ ਕਾਸੂਗਾਮਾਈਸਿਨ, ਵੈਲਡਾਮਾਈਸਿਨ ਜਾਂ ਆਪਾਂ ਜਿਵੇਂ ਅਜੂਕੀ ਨਾਮ ਤੇ ਜਿਹੜਾ ਕਿ ਉੱਲੀਨਾਸ਼ਕ ਆਉਂਦਾ, ਉਸ ਦੀ ਆਪਾਂ ਸਪਰੇਅ ਕਰ ਸਕਦੇ ਹਾਂ ਤੇ ਇਸ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਜਿਹੜੀ ਜਿਹੜੀ ਇਹ ਬਿਮਾਰੀ ਕਿਸਾਨ ਵੀਰੋ ਆਪਣੇ ਝੋਨੇ ਦਾ ਜਾਂ ਬਾਸਮਤੀ ਦਾ ਕਾਫੀ ਜ਼ਿਆਦਾ ਨੁਕਸਾਨ ਆਪਣੇ ਕਰ ਸਕਦੀ ਹੈ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਤੁਹਾਡਾ ਵੀ ਜੇ ਕੋਈ ਤਜਰਬਾ ਹੈਗਾ ਤਾਂ ਤੁਸੀਂ ਜੇ ਇਸ ਬਿਮਾਰੀ ਨੂੰ ਕਿਸ ਤਰੀਕੇ ਨਾਲ ਕੰਟਰੋਲ ਕਰ ਸਕ ਕਰਦੇ ਹੋ ਤਾਂ ਤੁਸੀਂ ਆਪਣਾ ਵੀ ਤਜਰਬਾ ਜ਼ਰੂਰ ਸਾਂਝਾ ਕਰਿਆ ਜੀ। ਧੰਨਵਾਦ ਜੀ।